ਲਓ ਇਧਰਲੀ ਸਾਈਡ Twinkle ਕੋਟ ਵਾਲੀ ਕਬੱਡੀ ਪਾਉਣ ਦੇ ਲਈ ਵੱਧ ਚੁੱਕੇ ਅੰਮ੍ਰਿਤਸਰ ਸਾਹਿਬ ਦੀ ਖੇਡ ਕਲੱਬ ਵੱਲੋਂ ਨੌਜਵਾਨ ਮਟਿਆਰ ਨੇ ਕਬੱਡੀ ਪਾ ਦਿੱਤੀ ਤੇ ਚਾਰ ਖਿਡਾਰੀਆਂ ਦੇ ਵਿੱਚ ਹੁਣ ਦੇਖਾਂਗੇ ਕਿੰਨੇ ਕੋਸ਼ਿਸ਼ ਕਰਨੀ ਹੈ। ਹੇਰ ਪਿੰਡ ਦੇ ਸਾਰੇ ਐਨ ਆਰ I ਭਰਾ ਆਖਦੇ ਦੇ ਸਮੁੱਚੇ ਪਿੰਡ ਵੱਲੋਂ ਇਸ ਮੈਚ ਦੇ ਵਿੱਚ ਜਿਹੜੀਆਂ ਲੜਕੀਆਂ ਬੈਸਟ ਰੇਡਰ ਤੇ ਬੈਸਟ ਸਟਾਪਰ ਹੋਣਗੀਆਂ, ਉਹਨਾਂ ਨੂੰ ਵਾਸ਼ਿੰਗ ਮਸ਼ੀਨਾਂ ਦਿੱਤੀਆਂ ਜਾਣਗੀਆਂ। Twinkle ਦੀ ਕਬੱਡੀ, ਤੀਹ ਸੈਕਿੰਡ ਦੀ ਖੇਡ, ਨੰਬਰ ਦੇਖਾਂਗੇ ਕੌਣ ਜੋੜੇਗਾ। ਏ ਬੱਲੇ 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 ਬੱਲੇ, ਕਬੱਡੀ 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 ਕਬੱਡੀ, ਬੀਤ ਆਇਆ ਸਮਾਂ ਤੇ ਪੁਆਇੰਟ ਇਸ ਵੇਲੇ ਸਟਾਪਰ ਨੇ ਆਪਣੀ ਖੇਡ ਕਲੱਬ ਦੇ ਹਿੱਸੇ ਦੇ ਵਿੱਚ ਜੋੜ ਦਿੱਤਾ।
ਇਹ ਸੁਮਨ ਗਿੱਲ ਹੈ ਮੇਰੇ ਵੀਰੋ, ਵਿਸ਼ਵ ਕੱਪ ਵੀ ਖੇਡੀ ਹੈ ਮਟਿਆਰ, ਜਿਹਨੇ ਹੰਦਿਆਂ ਦੇ ਲਾਗੇ ਜੱਫਾ ਲਾਇਆ ਹੈ। ਪਰ ਜਿਸ ਖਿਡਾਰਨ ਨੇ ਰੇਡ ਪਾਈ ਸੀ ਜੱਫਾ ਖਾ ਬੈਠੀ Twinkle ਕੋਟ ਸੰਤੋਖ ਰਾਏ ਵਾਲੀ। ਇਸ ਖਿਡਾਰਨ ਨੇ ਕੁਝ ਦਿਨ ਪਹਿਲਾਂ ਆਪਰੇਸ਼ਨ ਗੋਡਿਆਂ ਦੇ ਕਰਵਾਏ ਹੋਏ ਹੈ ਤੇ ਅੱਜ ਪਹਿਲਾ ਮੈਚ ਖੇਡ ਰਹੀ ਹੈ। ਕੋਈ ਗੱਲ ਨਹੀਂ Twinkle ਜੀ, ਦਿਨ ਮਾੜੇ ਚੰਗੇ ਆਉਂਦੇ ਰਹਿੰਦੇ ਤੇ ਹੈ, ਜੱਫੇ ਲੱਗਦੇ ਰਹਿੰਦੇ ਹੈ, ਪਰ ਤੁਸੀਂ ਮਾਣ ਹੋ ਸਾਡੀ ਖੇਡ ਕਬੱਡੀ ਦਾ। ਇੱਕ ਮੇਰੇ ਕੋਲ ਆ ਕਹਿੰਦੇ ਹਰਸਿਮਰਨ ਗੁਰਸਿਮਰਨਜੀਤ ਸਿੰਘ
ਮੋਨਿਕਾ ਨੇ ਜੱਫਾ ਲਾਇਆ, ਇਹ ਜਿਹੜਾ ਜੱਫਾ ਮੋਨਿਕਾ ਵੱਲੋਂ ਲੱਗਾ ਸਾਹਮਣੇ Twinkle ਦੀ ਕਬੱਡੀ। ਹਾਂਜੀ ਸ਼ਿਵ ਜੀ।
ਲਓ Twinkle Twinkle ਦੂਸਰੇ ਪਾਸੇ ਕਹਿੰਦੇ ਮੇਰੇ ਵੀਰਿਓ ਸੁਮਨ ਗਿੱਲ ਵੀ ਮੰਨੀ ਪਰਮੰਨੀ ਖਿਡਾਰਨ ਹੈ, ਗੁੱਟ ਫੜ ਕੇ ਕੈਂਚੀ ਲਾ ਕੇ ਆਓ ਕਰਦੀ ਕਹਿਰ ਮੇਰੇ ਵੀਰਿਓ। ਦੂਜਾ ਜੱਫਾ ਇਸ ਖਿਡਾਰਨ ਨੇ ਇਸ ਮੈਚ ਦੇ ਵਿੱਚ ਲਾ ਦਿੱਤਾ ਹੈ। ਤਿੰਨ ਜੱਫੇ ਲੱਗਣਗੇ ਤੇ ਕਹਿੰਦੇ ਤਿੰਨ ਹਜ਼ਾਰ ਦਾ ਮਾਣ ਹੋਵੇਗਾ। ਇਹ ਆ ਮੇਰੇ ਵੀਰਿਓ ਸੁਮਨ ਗਿੱਲ, ਜਿਹੜੀ ਵਿਸ਼ਵ ਕੱਪ ਵੀ ਖੇਡੀ ਹੋਈ ਹੈ, ਲਗਾਤਾਰ ਜੱਫੇ ਲਾ ਰਹੀ ਹੈ, ਜੱਫਾ ਲਾ ਕੇ ਪ੍ਰਮਾਤਮਾ ਦਾ ਸ਼ੁਕਰ ਕਰਦੀ ਹੈ। ਆ ਕਲਸ ਪਿੰਡ ਤੋਂ ਗੁਰਸਿਮਰਨ ਆਇਆ ਹੈ, ਬਹੁਤ ਦੌੜ ਲੰਮੀ ਰੇਸ ਲਾਉਂਦਾ ਹੈ ਇਹ ਵੀਰ। ਤਿੰਨ ਲਓ Twinkle ਮੇਰੇ ਵੀਰੋ ਕੋਟ ਸੰਤੋਖ ਰਾਏ ਵਾਲੀ, ਤੇ ਜੇਕਰ ਚੰਨੋ ਜੱਫਾ ਲਾਵੇ ਇੱਕ ਹਜ਼ਾਰ ਸੀ, ਤੇ ਮੇਰਾ ਵੀਰ ਰਾਜਵੀਰ ਹੇਰ ਕਹਿੰਦਾ, ਰਵ ਯੂ ਐਸ ਏ ਵਾਲਾ ਕਹਿੰਦਾ ਇੱਕ ਜੱਫੇ ਤੇ ਦੋ ਹਜ਼ਾਰ ਕਰ ਦਿਓ, ਚੰਨੋ ਦੇ ਜੱਫੇ ਉੱਤੇ ਦੋ ਹਜ਼ਾਰ। ਆ ਹੈ ਸੁਮਨ ਗਿੱਲ, ਸੁਮਨ ਗਿੱਲ ਪਹਿਲਾਂ ਵੀ ਦੋ ਜੱਫੇ ਸਮਟਿਆਰ ਨੇ ਲਾਏ ਐ। ਦੂਸਰੇ ਪਾਸੇ Twinkle ਕੋਟ ਸੰਤੋਖ ਰਾਏ ਵਾਲੀ ਧਾਰੀਵਾਲ ਦੇ ਇਲਾਕੇ ਦੀ ਗੁਰਦਾਸਪੁਰ ਦੀ ਮਟਿਆਰ, ਮਾਝੇ ਦੀ ਮਜਾਲ, ਤੇ ਦੂਸਰੇ ਪਾਸੇ ਸੁਮਨ ਗਿੱਲ। ਪਰ Twinkle ਦੀ ਉਂਗਲ ਖੜੀ ਹੈ। Twinkle ਇੱਕ ਵਾਰੀ ਦਰਸ਼ਕ ਵੀਰੋ ਤਾੜੀਆਂ ਮਾਰ ਦਿਓ, ਕਿਉਂਕਿ ਇਹ ਖਿਡਾਰਨ ਨੇ ਦੋ ਕੁ ਮਹੀਨੇ ਪਹਿਲਾਂ ਦੋਵਾਂ ਗੋਡਿਆਂ ਦੇ ਆਪਰੇਸ਼ਨ ਕਰਵਾਏ ਐ। ਆਪਰੇਸ਼ਨ ਕਰਵਾਉਣ ਤੋਂ ਬਾਅਦ ਫਿਰ ਫਿੱਟ ਹੋ ਕੇ ਮਿਹਨਤ ਕਰਕੇ ਮੇਰੇ ਵੀਰਿਓ ਕੋਚਾਂ ਦੇ ਕੋਲੋਂ ਮਿਹਨਤ ਕਰਵਾ ਕੇ ਮੇਰੇ ਵੀਰਿਓ ਗਰਾਊਂਡਾਂ ਦੇ ਵਿੱਚ ਵਾਪਸੀ ਕਰ ਗਈ ਹੈ। ਸੋ ਮਾਣ ਹੈ Twinkle ਕੋਟ ਸੰਤੋਖ ਰਾਏ ਵਾਲੀ। ਬੜੀਆਂ ਆਸਾਂ ਨੇ ਕਿ ਚੰਗੇ ਉਸਤਾਦਾਂ ਦੀਆਂ ਤਰਾਸੀਆਂ ਹੋਈਆਂ ਖਿਡਾਰਨਾਂ ਸੱਟਾਂ ਪੇਟਾਂ ਸਹਿ ਕੇ ਫਿਰ ਵਾਪਸੀਆਂ ਕਰਦੀਆਂ ਨੇ। ਹੁਣ ਵਾਸਤੇ Twinkle ਆ ਗਈ ਮੇਰੇ ਮਿੱਤਰੋ, ਤੇ ਦੂਸਰੇ ਪਾਸੇ ਚਾਰ ਮਟਿਆਰਾਂ ਤਿਆਰ ਨੇ।
ਆਓ Twinkle ਦੀ ਕਬੱਡੀ ਤੇ ਦੇਖਾਂਗੇ, ਸਾਹਮਣੇ ਦੇਖਾਂਗੇ ਤਿਆਰ ਜਾਫਣਾ ਇਸ ਵੇਲੇ ਤਿਆਰ ਬਰ ਤਿਆਰ ਆ। Twinkle ਅੱਜ ਦੇਖਾਂਗੇ ਹਰਿਆਣੇ ਦੇ ਵੱਲੋਂ ਖੇਡ ਰਹੀ ਆ, ਤੇ ਦੂਜੇ ਪਾਸੇ ਔਲਖ ਪਰਿਵਾਰ ਦੀ ਚਲੋ। ਆਓ ਜਦੋਂ ਯਾਦ ਲੱਗਿਆ ਪਿਆ ਈ ਔਰ ਕਬੱਡੀ ਖੇਡ ਦੇ ਮੈਦਾਨ ਵਿੱਚ ਦੇਖਾਂਗੇ ਕਿ ਜਦੋਂ ਆਈਆਂ ਕਾਲਜੋਂ ਪੜ੍ਹ ਕੇ ਆ ਲੜੀਆਂ ਮੋੜ ਤੇ ਖੜ ਕੇ ਕਿ ਰਾਣੋ ਨਾਲ ਮਨ ਰੁੱਸ ਗਈ। ਆਓ ਦੇਖਾਂਗੇ ਸਾਹਮਣੇ ਪਾਸੇ ਫੜਿਆ ਹੋਇਆ ਗੁੱਟ।
ਦੋ ਹਜ਼ਾਰ ਹੇਰ ਪਰਿਵਾਰ ਦਾ ਯਾਰਾਂ ਦਾ ਯਾਰ ਸਾਡਾ ਰਵ ਯੂ ਐਸ ਏ ਚ ਵਸਦਾ, ਉਹਦੇ ਵੱਲੋਂ ਦੋ ਹਜ਼ਾਰ ਤੇ ਦਰਸ਼ਕ ਵੀਰਾਂ ਵੱਲੋਂ ਜ਼ੋਰਦਾਰ ਤਾੜੀਆਂ ਲੱਗੀਆਂ ਮੇਰੇ ਵੀਰਿਓ। ਚੰਨੋ ਨੇ ਕਮਾਲ ਕਰ ਦਿੱਤੀ ਹੈ। ਚੰਨੋ ਅੱਜ ਹੇਰ ਆਈ ਹੋਈ ਹੈ, ਜੱਫਾ ਲਾ ਕੇ ਮੇਰੇ ਵੀਰਿਓ ਕਮਾਲ ਕਰ ਗਈ ਹੈ।
ਇਧਰਲੇ ਪਾਸੇ ਰੇਡ ਪਾਉਣ ਲਈ ਦੇਖਾਂਗੇ Twinkle ਸੰਤੋਖ ਰਾਏ ਦੀ ਧਰਤੀ ਦੀ, ਐਨ ਗੱਲ ਬਟਾਲੇ ਸ਼ਹਿਰ ਦੀ ਚੱਲਦੀ ਆ, ਗੱਲਾਂ ਸ਼ਿਵ ਕੁਮਾਰ ਬਟਾਲਵੀ ਦੀਆਂ, ਗੁਰਪ੍ਰੀਤ ਘੁੱਗੀ ਦੀਆਂ। ਆਓ ਦੇਖਾਂਗੇ ਸਾਹਮਣੇ ਪਾਸੇ ਚਾਰ ਨੇ, ਚਾਰੇ ਤਿਆਰ ਬਰ ਤਿਆਰ, ਟੱਕਰ ਸਿਰੇ ਦੀ ਲੱਗਿਆ ਪਿਆ ਈ। ਔਰ ਆਓ ਦੇਖਾਂਗੇ ਸਾਹਮਣੇ ਪਾਸੇ ਇਸ ਵੇਲੇ ਖੜਕਾ ਦੜਕਾ, ਭੱਜ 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 ਮਾਸੀ ਦੀ ਧੀਏ। ਪਰ ਆਹ ਦੇਖਾਂਗੇ ਸਾਹਮਣਲੇ ਪਾਸੇ Twinkle ਉਂਗਲ ਖੜੀ ਕਰ ਗਈ ਇੱਕ। ਆਹ ਦੇਖਾਂਗੇ ਇਸ ਵੇਲੇ ਹਰਿਆਣਾ ਦੀ ਟੀਮ ਦੇ ਹਿੱਸੇ ਦੇ ਵਿੱਚ ਜਾ ਜੁੜਿਆ, ਸੱਟਾਂ ਪੱਟਾਂ ਤੋਂ ਬਾਅਦ ਫਿਰ ਤਕੜੀ ਵਾਪਸੀ ਕੀਤੀ ਆ। ਆਹ ਸਾਹਮਣਲੇ ਪਾਸੇ ਦੇਖਾਂਗੇ Twinkle ਸੰਤੋਖ ਰਾਏ ਵਾਲੀ ਮੇਰੇ ਮਿੱਤਰੋ, ਐਨ ਕਹਿੰਦੇ ਮੁੰਡਿਆਂ ਵਾਂਗੂ ਕਬੱਡੀਆਂ ਪਾਉਂਦੀ ਆ, ਪਰ ਸਾਹਮਣਲੇ ਪਾਸੇ ਚਾਰ ਜਾਫਣਾ ਤਿਆਰ ਪਰ ਤਿਆਰ, ਆਹ ਟੱਕਰ ਸਿਰੇ ਦੀ ਲੱਗਿਆ ਪਿਆ ਯੋਰ। ਪਰ ਅੰਕ ਦੇਖਾਂਗੇ ਕੁੱਲਾ ਖਾਲਸਾ ਦੀ ਮੰਗੇ ਰਾਏ ਪਿੰਡ ਵਾਲਾ ਫੈਸਲਾ ਕਰ ਗਿਆ।
ਇਧਰ ਵੀਰ ਗੁਰਸਿਮਰਨ ਹੇਰ, ਅਮਨ ਹੇਰ ਤੇ ਸਰਦਾਰ ਕਾਰਜ ਸਿੰਘ ਹੇਰ ਉਹਨਾਂ ਵੱਲੋਂ। ਤੇ ਆ ਜਿਹੜੀ ਖਿਡਾਰਨਾ Twinkle ਕੋਟ ਸੰਤੋਖ ਰਾਏ ਵਾਲੀ, ਇਹਨੇ ਵੀ ਮੇਰੇ ਵੀਰੋ ਦੋਨਾਂ ਗੋਡਿਆਂ ਦੇ ਆਪਰੇਸ਼ਨ ਕਰਵਾਏ ਹੋਏ ਐ, ਤਾਂ ਫਿਰ ਮੇਰੇ ਵੀਰੋ ਗਰਾਊਂਡਾਂ ਦੇ ਵਿੱਚ ਆਈ ਹੋਈ ਐ। ਸੋ ਕਬੱਡੀ ਖੇਡਣੀ ਕਿਹੜੀ ਸੌਖੀ ਆ, ਬਹੁਤ ਇਨ ਖਿਡਾਰਨਾਂ ਨੂੰ ਕਠਿਨਾਈਆਂ ਦੇ ਨਾਲ ਜੂਝਣਾ ਵੀ ਪੈਂਦਾ ਹੈ। ਇੱਧਰਲੇ ਪਾਸੇ ਆ ਨੰਬਰ ਵਾਸਤੇ ਵੀ ਜੂਝਣਾ ਪਵੇਗਾ। ਸੁਮਨ ਗਿੱਲ ਕੋਸ਼ਿਸ਼ ਕਰਦੀ ਹੈ ਤੇ ਰੇਡਰ ਰੇਡ ਪਾ ਕੇ ਇੱਕ ਹੋਰ ਨੰਬਰ ਆਪਣੀ ਟੀਮ ਵਾਸਤੇ ਜੋੜ ਚੁੱਕੀ ਹੈ Twinkle ਕੋਟ ਸੰਤੋਖ ਰਾਏ ਵਾਲੀ।
ਲਓ ਇਧਰਲੀ ਸਾਈਡ Twinkle ਕੋਟ ਵਾਲੀ ਕਬੱਡੀ ਪਾਉਣ ਦੇ ਲਈ ਵੱਧ ਚੁੱਕੇ Amritsar ਸਾਹਿਬ ਦੀ ਖੇਡ ਕਲੱਬ ਵੱਲੋਂ ਨੌਜਵਾਨ ਮੁਟਿਆਰ ਨੇ ਕਬੱਡੀ ਪਾ ਦਿੱਤੀ ਤੇ ਚਾਰ ਖਿਡਾਰੀਆਂ ਦੇ ਵਿੱਚ ਹੁਣ ਦੇਖਾਂਗੇ ਕਿੰਨੇ ਕੋਸ਼ਿਸ਼ ਕਰਨੀ ਹੈ। ਹੇਰ ਪਿੰਡ ਦੇ ਸਾਰੇ ਐਨ ਆਰ I ਭਰਾ ਆਖਦੇ ਦੇ ਸਮੁੱਚੇ ਪਿੰਡ ਵੱਲੋਂ ਇਸ ਮੈਚ ਦੇ ਵਿੱਚ ਜਿਹੜੀਆਂ ਲੜਕੀਆਂ ਬੈਸਟ ਰੇਡਰ ਤੇ ਬੈਸਟ ਸਟਾਪਰ ਹੋਣਗੀਆਂ, ਉਹਨਾਂ ਨੂੰ ਵਾਸ਼ਿੰਗ ਮਸ਼ੀਨਾਂ ਦਿੱਤੀਆਂ ਜਾਣਗੀਆਂ। Twinkle ਦੀ ਕਬੱਡੀ, ਤੀਹ ਸੈਕਿੰਡ ਦੀ ਖੇਡ, ਨੰਬਰ ਦੇਖਾਂਗੇ ਕੌਣ ਜੋੜੇਗਾ। ਏ ਬੱਲੇ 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 ਬੱਲੇ, ਕਬੱਡੀ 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 ਕਬੱਡੀ, ਬੀਤ ਆਇਆ ਸਮਾਂ ਤੇ ਪੁਆਇੰਟ ਇਸ ਵੇਲੇ ਸਟਾਪਰ ਨੇ ਆਪਣੀ ਖੇਡ ਕਲੱਬ ਦੇ ਹਿੱਸੇ ਦੇ ਵਿੱਚ ਜੋੜ ਦਿੱਤਾ ਹੈ।
ਇਹ ਸੁਮਨ ਗਿੱਲ ਹੈ ਮੇਰੇ ਵੀਰੋ, ਵਿਸ਼ਵ ਕੱਪ ਵੀ ਖੇਡੀ ਹੈ ਮਟਿਆਰ, ਜਿਹਨੇ ਹੰਦਿਆਂ ਦੇ ਲਾਗੇ ਜੱਫਾ ਲਾਇਆ ਹੈ। ਪਰ ਜਿਸ ਖਿਡਾਰਨ ਨੇ ਰੇਡ ਪਾਈ ਸੀ ਜੱਫਾ ਖਾ ਬੈਠੀ Twinkle ਕੋਟ ਸੰਤੋਖ ਰਾਏ ਵਾਲੀ, ਇਸ ਖਿਡਾਰਨ ਨੇ ਕੁਝ ਦਿਨ ਪਹਿਲਾਂ ਆਪਰੇਸ਼ਨ ਗੋਡਿਆਂ ਦੇ ਕਰਵਾਏ ਹੋਏ ਹੈ ਤੇ ਅੱਜ ਪਹਿਲਾ ਮੈਚ ਖੇਡ ਰਹੀ ਹੈ। ਕੋਈ ਗੱਲ ਨਹੀਂ Twinkle ਦੀ, ਦਿਨ ਮਾੜੇ ਚੰਗੇ ਆਉਂਦੇ ਰਹਿੰਦੇ ਤੇ ਹੈ, ਜੱਫੇ ਲੱਗਦੇ ਰਹਿੰਦੇ ਹੈ, ਪਰ ਤੁਸੀਂ ਮਾਣ ਹੋ ਸਾਡੀ ਖੇਡ ਕਬੱਡੀ ਦਾ। ਇੱਕ ਮੇਰੇ ਕੋਲ ਆ ਕਹਿੰਦੇ ਹਰਸਿਮਰਨ ਗੁਰਸਿਮਰਨਜੀਤ ਸਿੰਘ
ਮੋਨਿਕਾ ਨੇ ਜੱਫਾ ਲਾਇਆ ਹੈ। ਇਹ ਜਿਹੜਾ ਜੱਫਾ ਮੋਨਿਕਾ ਵੱਲੋਂ ਲੱਗਾ ਸਾਹਮਣੇ Twinkle ਦੀ ਕਬੱਡੀ। ਹਾਂਜੀ ਸ਼ਿਵ ਜੀ।
ਲਓ Twinkle Twinkle ਦੂਸਰੇ ਪਾਸੇ ਕਹਿੰਦੇ ਮੇਰੇ ਵੀਰਿਓ ਸੁਮਨ ਗਿੱਲ ਵੀ ਮੰਨੀ ਪਰਮੰਨੀ ਖਿਡਾਰਨ ਹੈ, ਗੁੱਟ ਫੜ ਕੇ ਕੈਂਚੀ ਲਾ ਕੇ ਆਓ ਕਰਦੀ ਕਹਿਰ ਮੇਰੇ ਵੀਰਿਓ। ਦੂਜਾ ਜੱਫਾ ਇਸ ਖਿਡਾਰਨ ਨੇ ਇਸ ਮੈਚ ਦੇ ਵਿੱਚ ਲਾ ਦਿੱਤਾ ਹੈ। ਤਿੰਨ ਜੱਫੇ ਲੱਗਣਗੇ ਤੇ ਕਹਿੰਦੇ ਤਿੰਨ ਹਜ਼ਾਰ ਦਾ ਮਾਣ ਹੋਵੇਗਾ। ਇਹ ਆ ਮੇਰੇ ਵੀਰਿਓ ਸੁਮਨ ਗਿੱਲ, ਜਿਹੜੀ ਵਿਸ਼ਵ ਕੱਪ ਵੀ ਖੇਡੀ ਹੋਈ ਹੈ, ਲਗਾਤਾਰ ਜੱਫੇ ਲਾ ਰਹੀ ਹੈ, ਜੱਫਾ ਲਾ ਕੇ ਪ੍ਰਮਾਤਮਾ ਦਾ ਸ਼ੁਕਰ ਕਰਦੀ ਹੈ। ਆ ਕਲਸ ਪਿੰਡ ਤੋਂ ਗੁਰਸਿਮਰਨ ਆਇਆ ਹੈ, ਬਹੁਤ ਦੌੜ ਲੰਮੀ ਰੇਸ ਲਾਉਂਦਾ ਹੈ ਇਹ ਵੀਰ। ਤਿੰਨ ਲਓ Twinkle ਮੇਰੇ ਵੀਰੋ ਕੋਟ ਸੰਤੋਖ ਰਾਏ ਵਾਲੀ, ਤੇ ਜੇਕਰ ਚੰਨੋ ਜੱਫਾ ਲਾਵੇ ਇੱਕ ਹਜ਼ਾਰ ਸੀ, ਤੇ ਮੇਰਾ ਵੀਰ ਰਾਜਵੀਰ ਹੇਰ ਕਹਿੰਦਾ, ਰਵ ਯੂ ਐਸ ਏ ਵਾਲਾ ਕਹਿੰਦਾ, ਇੱਕ ਜੱਫੇ ਤੇ ਦੋ ਹਜ਼ਾਰ ਕਰ ਦਿਓ। ਚੰਨੋ ਦੇ ਜੱਫੇ ਉੱਤੇ ਦੋ ਹਜ਼ਾਰ। ਆ ਹੈ ਸੁਮਨ ਗਿੱਲ, ਸੁਮਨ ਗਿੱਲ ਪਹਿਲਾਂ ਵੀ ਦੋ ਜੱਫੇ ਸਮਟਿਆਰ ਨੇ ਲਾਏ ਐ। ਦੂਸਰੇ ਪਾਸੇ Twinkle ਕੋਟ ਸੰਤੋਖ ਰਾਏ ਵਾਲੀ, ਧਾਰੀਵਾਲ ਦੇ ਇਲਾਕੇ ਦੀ, ਗੁਰਦਾਸਪੁਰ ਦੀ ਮਟਿਆਰ, ਮਾਝੇ ਦੀ ਮਝੈਲ, ਤੇ ਦੂਸਰੇ ਪਾਸੇ ਸੁਮਨ ਗਿੱਲ। ਪਰ Twinkle ਦੀ ਉਂਗਲ ਖੜੀ ਹੈ। Twinkle ਇੱਕ ਵਾਰੀ ਦਰਸ਼ਕ ਵੀਰੋ ਤਾੜੀਆਂ ਮਾਰ ਦਿਓ, ਕਿਉਂਕਿ ਇਹ ਖਿਡਾਰਨ ਨੇ ਦੋ ਕੁ ਮਹੀਨੇ ਪਹਿਲਾਂ ਦੋਵਾਂ ਗੋਡਿਆਂ ਦੇ ਆਪਰੇਸ਼ਨ ਕਰਵਾਏ ਐ। ਆਪਰੇਸ਼ਨ ਕਰਵਾਉਣ ਤੋਂ ਬਾਅਦ ਫਿਰ ਫਿੱਟ ਹੋ ਕੇ ਮਿਹਨਤ ਕਰਕੇ ਮੇਰੇ ਵੀਰਿਓ, ਕੋਚਾਂ ਦੇ ਕੋਲੋਂ ਮਿਹਨਤ ਕਰਵਾ ਕੇ ਮੇਰੇ ਵੀਰਿਓ ਗਰਾਊਂਡਾਂ ਦੇ ਵਿੱਚ ਵਾਪਸੀ ਕਰ ਗਈ ਹੈ। ਸੋ ਮਾਣ ਹੈ Twinkle ਕੋਟ ਸੰਤੋਖ ਰਾਏ ਵਾਲੀ। ਬੜੀਆਂ ਆਸਾਂ ਨੇ ਕਿ ਚੰਗੇ ਉਸਤਾਦਾਂ ਦੀਆਂ ਤਰਾਸੀਆਂ ਹੋਈਆਂ ਖਿਡਾਰਨਾਂ ਸੱਟਾਂ ਪੇਟਾਂ ਸਹਿ ਕੇ ਫਿਰ ਵਾਪਸੀਆਂ ਕਰਦੀਆਂ ਨੇ। ਹੁਣ ਵਾਸਤੇ Twinkle ਆ ਗਈ ਮੇਰੇ ਮਿੱਤਰੋ, ਤੇ ਦੂਸਰੇ ਪਾਸੇ ਚਾਰ ਮਟਿਆਰਾਂ ਤਿਆਰ ਨੇ।
ਆਓ Twinkle ਦੀ ਕਬੱਡੀ ਤੇ ਦੇਖਾਂਗੇ, ਸਾਹਮਣੇ ਦੇਖਾਂਗੇ ਚਾਰ ਜਾਫਣਾ ਇਸ ਵੇਲੇ ਤਿਆਰ ਬਰ ਤਿਆਰ ਆ। Twinkle ਅੱਜ ਦੇਖਾਂਗੇ ਹਰਿਆਣੇ ਦੇ ਵੱਲੋਂ ਖੇਡ ਰਹੀ ਆ, ਤੇ ਦੂਜੇ ਪਾਸੇ ਔਲਖ ਪਰਿਵਾਰ ਦੀ ਚੰਨੋ। ਆਓ ਜਦੋਂ ਯਾਦ ਲੱਗਿਆ ਪਿਆ ਈ ਔਰ ਕਬੱਡੀ ਖੇਡ ਦੇ ਮੈਦਾਨ ਵਿੱਚ ਦੇਖਾਂਗੇ ਕਿ ਜਦੋਂ ਆਈਆਂ ਕਾਲਜੋਂ ਪੜ੍ਹ ਕੇ ਆ ਲੜੀਆਂ ਮੋੜ ਤੇ ਖੜ ਕੇ ਕਿ ਰਾਣੋ ਨਾਲ ਮਨ ਰੁੱਸ ਗਈ। ਆਓ ਦੇਖਾਂਗੇ ਸਾਹਮਣੇ ਪਾਸੇ ਫੜਿਆ ਹੋਇਆ ਗੁੱਟ।
ਦੋ ਹਜ਼ਾਰ ਹੇਰ ਪਰਿਵਾਰ ਦਾ, ਯਾਰਾਂ ਦਾ ਯਾਰ ਸਾਡਾ ਰਵ ਯੂ ਐਸ ਏ ਚ ਵਸਦਾ, ਉਹਦੇ ਵੱਲੋਂ ਦੋ ਹਜ਼ਾਰ ਤੇ ਦਰਸ਼ਕ ਵੀਰਾਂ ਵੱਲੋਂ ਜ਼ੋਰਦਾਰ ਤਾੜੀਆਂ ਲੱਗੀਆਂ ਮੇਰੇ ਵੀਰਿਓ। ਚੰਨੋ ਨੇ ਕਮਾਲ ਕਰ ਦਿੱਤੀ ਹੈ। ਚੰਨੋ ਅੱਜ ਹੇਰ ਆਈ ਹੋਈ ਹੈ, ਜੱਫਾ ਲਾ ਕੇ ਮੇਰੇ ਵੀਰਿਓ ਕਮਾਲ ਕਰ ਗਈ ਹੈ।
ਇਧਰਲੇ ਪਾਸੇ ਰੇਡ ਪਾਉਣ ਲਈ ਦੇਖਾਂਗੇ Twinkle ਸੰਤੋਖ ਰਾਏ ਦੀ ਧਰਤੀ ਦੀ। ਐਨ ਗੱਲ ਬਟਾਲੇ ਸ਼ਹਿਰ ਦੀ ਚੱਲਦੀ ਆ, ਗੱਲਾਂ ਸ਼ਿਵ ਕੁਮਾਰ ਬਟਾਲਵੀ ਦੀਆਂ, ਗੁਰਪ੍ਰੀਤ ਘੁੱਗੀ ਦੀਆਂ। ਆਓ ਦੇਖਾਂਗੇ ਸਾਹਮਣੇ ਪਾਸੇ ਚਾਰ ਨੇ, ਚਾਰੇ ਤਿਆਰ ਬਰ ਤਿਆਰ, ਟੱਕਰ ਸਿਰੇ ਦੀ ਲੱਗਿਆ ਪਿਆ ਈ। ਔਰ ਆਓ ਦੇਖਾਂਗੇ ਸਾਹਮਣੇ ਪਾਸੇ ਇਸ ਵੇਲੇ ਖੜਕਾ ਦੜਕਾ, ਭੱਜ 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 ਮਾਸੀ ਦੀ ਧੀਏ। ਪਰ ਆਹ ਦੇਖਾਂਗੇ ਸਾਹਮਣਲੇ ਪਾਸੇ Twinkle ਉਂਗਲ ਖੜੀ ਕਰ ਗਈ ਇੱਕ। ਆਹ ਦੇਖਾਂਗੇ ਇਸ ਵੇਲੇ ਹਰਿਆਣਾ ਦੀ ਟੀਮ ਦੇ ਹਿੱਸੇ ਦੇ ਵਿੱਚ ਜਾ ਜੁੜਿਆ, ਸੱਟਾਂ ਪੱਟਾਂ ਤੋਂ ਬਾਅਦ ਫਿਰ ਤਕੜੀ ਵਾਪਸੀ ਕੀਤੀ ਆ। ਆਹ ਸਾਹਮਣਲੇ ਪਾਸੇ ਦੇਖਾਂਗੇ Twinkle ਸੰਤੋਖ ਰਾਏ ਵਾਲੀ ਮੇਰੇ ਮਿੱਤਰੋ, ਐਨ ਕਹਿੰਦੇ ਮੁੰਡਿਆਂ ਵਾਂਗੂ ਕਬੱਡੀਆਂ ਪਾਉਂਦੀ ਆ, ਪਰ ਸਾਹਮਣਲੇ ਪਾਸੇ ਚਾਰ ਜਾਫਣਾ ਤਿਆਰ ਬਰ ਤਿਆਰ, ਆਹ ਟੱਕਰ ਸਿਰੇ ਦੀ ਲੱਗਿਆ ਪਿਆ ਯੋਰ। ਪਰ ਅੰਕ ਦੇਖਾਂਗੇ ਕੁੱਲਾ ਖਾਲਸਾ ਦੀ ਮੰਗੇ ਰਾਏ ਪਿੰਡ ਵਾਲਾ ਫੈਸਲਾ ਕਰ ਗਿਆ।
ਇਧਰ ਵੀਰ ਗੁਰਸਿਮਰਨ ਹੇਰ, ਅਮਨ ਹੇਰ ਤੇ ਸਰਦਾਰ ਕਾਰਜ ਸਿੰਘ ਹੇਰ ਉਹਨਾਂ ਵੱਲੋਂ। ਤੇ ਆ ਜਿਹੜੀ ਖਿਡਾਰਨਾ Twinkle ਕੋਟ ਸੰਤੋਖ ਰਾਏ ਵਾਲੀ, ਇਹਨੇ ਵੀ ਮੇਰੇ ਵੀਰੋ ਦੋਨਾਂ ਗੋਡਿਆਂ ਦੇ ਆਪਰੇਸ਼ਨ ਕਰਵਾਏ ਹੋਏ ਐ, ਤਾਂ ਫਿਰ ਮੇਰੇ ਵੀਰੋ ਗਰਾਊਂਡਾਂ ਦੇ ਵਿੱਚ ਆਈ ਹੋਈ ਐ। ਸੋ ਕਬੱਡੀ ਖੇਡਣੀ ਕਿਹੜੀ ਸੌਖੀ ਆ, ਬਹੁਤ ਇਨ ਖਿਡਾਰਨਾਂ ਨੂੰ ਕਠਿਨਾਈਆਂ ਦੇ ਨਾਲ ਜੂਝਣਾ ਵੀ ਪੈਂਦਾ। ਇਧਰਲੇ ਪਾਸੇ ਆ ਨੰਬਰ ਵਾਸਤੇ ਵੀ ਜੂਝਣਾ ਪਵੇਗਾ। ਸੁਮਨ ਗਿੱਲ ਕੋਸ਼ਿਸ਼ ਕਰਦੀ ਹੈ ਤੇ ਰੇਡਰ ਰੇਡ ਪਾ ਕੇ ਇੱਕ ਹੋਰ ਨੰਬਰ ਆਪਣੀ ਟੀਮ ਵਾਸਤੇ ਜੋੜ ਚੁੱਕੀ ਹੈ Twinkle ਕੋਟ ਸੰਤੋਖ ਰਾਏ ਵਾਲੀ।
ਲਓ ਇਧਰਲੀ ਸਾਈਡ Twinkle ਕੋਟ ਵਾਲੀ ਕਬੱਡੀ ਪਾਉਣ ਦੇ ਲਈ ਵੱਧ ਚੁੱਕੇ ਅੰਮ੍ਰਿਤਸਰ ਸਾਹਿਬ ਦੀ ਖੇਡ ਕਲੱਬ ਵੱਲੋਂ ਨੌਜਵਾਨ ਮੁਟਿਆਰ ਨੇ ਕਬੱਡੀ ਪਾ ਦਿੱਤੀ ਤੇ ਚਾਰ ਖਿਡਾਰੀਆਂ ਦੇ ਵਿੱਚ ਹੁਣ ਦੇਖਾਂਗੇ ਕਿੰਨੇ ਕੋਸ਼ਿਸ਼ ਕਰਨੀ ਹੈ। ਹੇਰ ਪਿੰਡ ਦੇ ਸਾਰੇ ਐਨ ਆਰ I ਭਰਾ ਦੇ ਦੇ ਸਮੁੱਚੇ ਪਿੰਡ ਵੱਲੋਂ ਇਸ ਮੈਚ ਦੇ ਵਿੱਚ ਜਿਹੜੀਆਂ ਲੜਕੀਆਂ ਬੈਸਟ ਰੇਡਰ ਤੇ ਬੈਸਟ ਸਟਾਪਰ ਹੋਣਗੀਆਂ, ਉਹਨਾਂ ਨੂੰ ਵਾਸ਼ਿੰਗ ਮਸ਼ੀਨਾਂ ਦਿੱਤੀਆਂ ਜਾਣਗੀਆਂ। Twinkle ਦੀ ਕਬੱਡੀ, ਤੀਹ ਸੈਕਿੰਡ ਦੀ ਖੇਡ, ਨੰਬਰ ਦੇਖਾਂਗੇ ਕੌਣ ਜੋੜੇਗਾ। ਏ ਬੱਲੇ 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 ਬੱਲੇ, ਕਬੱਡੀ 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 ਕਬੱਡੀ। ਬੀਤ ਆਇਆ ਸਮਾਂ ਤੇ ਪੁਆਇੰਟ ਇਸ ਵੇਲੇ ਸਟਾਪਰ ਨੇ ਆਪਣੀ ਖੇਡ ਕਲੱਬ ਦੇ ਹਿੱਸੇ ਦੇ ਵਿੱਚ ਜੋੜ ਦਿੱਤਾ ਹੈ।
ਇਹ ਸੁਮਨ ਗਿੱਲ ਹੈ ਮੇਰੇ ਵੀਰੋ, ਵਿਸ਼ਵ ਕੱਪ ਵੀ ਖੇਡੀ ਹੈ ਮਟਿਆਰ, ਜਿਹਨੇ ਹੰਦਿਆਂ ਦੇ ਲਾਗੇ ਜੱਫਾ ਲਾਇਆ ਹੈ।